ਉਧਰਲਾ ਸੰਪਰਕ ਸੱਤ ਪਿੰਡਾਂ ਦਾ ਪੰਜਾਬ ਨਾਲੋਂ ਜਾਂ ਇੰਡੀਆ ਨਾਲੋਂ ਕਹਿ ਲਈਏ ਕਿ ਬਿਲਕੁਲ ਖਤਮ ਹੋ ਚੁੱਕਿਆ। ਆਹ ਪੁਲ ਹੁੰਦਾ ਸੀ ਇੱਥੇ, ਹੁਣ ਇੱਥੇ ਤੁਹਾਨੂੰ ਦਿਖਾਈ ਨਹੀਂ ਦਿੰਦਾ। ਇਹੀ ਇੱਕ ਲੰਘਣ ਦਾ ਇਹਨਾਂ ਦਾ ਰਾਹ ਸੀ ਜਿਹੜਾ ਕਿ ਟੁੱਟ ਚੁੱਕਿਆ।
ਉਸਲੇ ਬੰਨੇ ਪਾਕਿਸਤਾਨ ਆ, ਇਸ ਬੰਨੇ ਦਰਿਆ ਆ, ਉਹ ਨਾ ਪਾਕਿਸਤਾਨ 'ਚ ਜਾ ਸਕਦੇ ਤੇ ਨਾ ਇੱਧਰ ਹਿੰਦੁਸਤਾਨ 'ਚ ਆ ਸਕਦੇ ਆ।
ਹੂੰ ਹੂੰ
ਇਹ ਸੱਤ ਪਿੰਡ ਜਿਹੜੇ ਆ ਬਿਲਕੁਲ ਸਾਰੇ ਨਾਲੋਂ ਦੇਸ਼ ਨਾਲੋਂ ਟੁੱਟੇ।
ਹੂੰ ਉਹ ਲੋਕ ਉੱਥੇ ਉਡੀਕ ਰਹੇ ਆ, ਇਹਨਾਂ ਦੇ ਵਾਰਸ ਇੱਥੇ ਉਡੀਕ ਰਹੇ ਆ। ਇਹਨਾਂ ਨੂੰ ਇਹ ਹੈ ਕਿ ਅਸੀਂ ਉੱਧਰ ਜਾ ਕੇ ਹਾਲ ਦੇਖੀਏ, ਉਹਨਾਂ ਨੂੰ ਇਹ ਹੈ ਕਿ ਅਸੀਂ ਇੱਧਰ ਨਿਕਲ ਕੇ ਦੇਖੀਏ। ਵਾਰ-ਵਾਰ ਬੜੇ ਲੋਕਾਂ ਨੂੰ ਇਹ ਲੱਗਦਾ ਹੋਊ ਕਿ ਅਸੀਂ ਕਹਿ ਰਹੇ ਹਾਂ ਕਿ ਸਰਕਾਰੀ ਮਦਦ ਨਹੀਂ, ਇਹ ਜਾਣਬੁੱਝ ਕੇ ਕਹਿ ਰਹੇ। ਤਾਂ ਤੁਸੀਂ ਗਰਾਊਂਡ ਤੇ ਆ ਕੇ ਚੈੱਕ ਕਰੋ, ਇਹਨਾਂ ਲੋਕਾਂ ਨੂੰ ਪੁੱਛੋ ਕਿ ਇਹਨਾਂ ਲੋਕਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਇਹਨਾਂ ਲੋਕਾਂ ਨਾਲ ਇਹ ਵਿਹਾਰ ਕੀਤਾ ਗਿਆ ਜਿਵੇਂ ਦੂਜੇ ਦੇਸ਼ ਦੇ ਵਾਸੀ ਹੋਣ।
ਉਹ ਬਸ ਪਾਰ ਅਜੇ ਲੋਕ ਜਿਹੜੇ ਹੈਗੇ ਆ ਉਹ ਖੜੇ ਹੈਗੇ ਆ, ਪਰਿਵਾਰ ਦੇ ਪਰਿਵਾਰ ਫਸੇ ਹੋਏ ਹੈਗੇ ਆ।
ਝਾਕੀ ਜਾਂਦੇ ਇੱਧਰ ਨੂੰ ਖੜੇ।
ਹਾਂ, ਇੱਧਰ ਨੂੰ ਝਾਕ ਰਹੇ ਹੈਗੇ ਆ ਵੀ ਕੋਈ ਆਊਗਾ, ਮਦਦ ਆਊਗੀ, ਕੋਈ ਸਾਨੂੰ ਰਾਸ਼ਨ ਆਊਗਾ, ਕੋਈ ਸਾਨੂੰ ਮਦਦ ਆਊਗੀ। ਕੋਈ ਮਦਦ ਨਹੀਂ ਜਿਹੜੀ ਹੈਗੀ ਸਰਕਾਰ ਵੱਲੋਂ ਭੇਜੀ ਜਾ ਰਹੀ ਹੈ। ਲੰਮੇ ਸਮੇਂ ਤੋਂ ਜਦੋਂ ਦਾ ਵੰਡ ਹੋਈ ਹੈਗੀ ਪੰਜਾਬ ਦੀ, ਉਦੋਂ ਤੋਂ ਇਹ ਲੋਕ ਇਹ ਤਰਾਸਦੀ ਨਾਲ ਜਿਹੜੇ ਹੈਗੇ ਉਹ ਮਾਰੇ ਜਾ ਰਹੇ ਹੈਗੇ ਆ।
ਹਾਂ ਹੂੰ
ਲੰਮਾ ਟਾਈਮ ਹੋ ਗਿਆ ਇਹ ਪੁਲ ਪਾਸ ਹੋਏ ਨੂੰ, ਪਰ ਅਜੇ ਤੱਕ ਪੁਲ ਦੀ ਕੋਈ ਵੀ ਜਿਹੜੀ ਹੈ ਵਾਈ ਤਾਈ ਤੁਹਾਨੂੰ ਲੱਭ ਨਹੀਂ ਰਹੀਗੀ।
ਹੂੰ
ਆਹ ਇੱਕ ਪੁਲ ਪਲਟੂਨ ਪੁਲ ਪੈਂਦਾ ਗਾ, ਇਹ ਵੀ ਛੇ ਮਹੀਨੇ ਚੱਲਦਾ, ਛੇ ਮਹੀਨੇ ਫਿਰ ਇਹ ਪੰਜਾਬ ਭਾਰਤ ਨਾਲ ਜਿਹੜਾ ਉਹਨਾਂ ਦਾ ਸੰਪਰਕ ਟੁੱਟ ਜਾਂਦਾ ਹੈ।
ਹੋ ਸਕਦੀਆਂ ਹੋਰ ਹੋਣਗੀਆਂ ਇਹਦੇ ਥੱਲੇ।
ਆਹ ਤਸਵੀਰ ਦਿਖਾਈ ਆ ਕੇ,
ਹਾਂਜੀ ਹਾਂਜੀ, ਇਹ ਸਕੂਟਰੀ ਦੇ ਥੱਲੇ ਉਹ ਉੱਥੇ ਰੁੜ ਕੇ ਆਈਆਂ ਜੀ, ਇਹ ਉਸ ਪਿੰਡ ਦੇ ਉਧਰੋਂ ਇੱਧਰ ਆਈਆਂ ਇਹ ਰੁੜ ਕੇ।
ਉੱਥੇ ਰੁੜ ਕੇ ਆਈ ਹੈ। ਹਾਂ, ਥੱਲੇ ਪਤਾ ਹੀ ਨਹੀਂ ਕੀ ਹੁਣ ਨਿਕਲਣਾ।
ਅਜੇ ਥੱਲੇ ਤੇ ਪਤਾ ਨਹੀਂ ਕੀ ਕੀ ਨਿਕਲ ਆਣਾ ਹੋਰ, ਪੱਟਾਂ ਕਿਤੇ ਪਤਾ ਲੱਗਣਾ ਇਹਨੂੰ। ਹਾਂਜੀ ਹਾਂਜੀ,
ਹੂੰ ਨੁਕਸਾਨ ਬਹੁਤ ਹੋ ਜਾਣਾ ਇਹਨਾਂ ਦਾ।
ਬਹੁਤ ਜ਼ਿਆਦਾ ਨੁਕਸਾਨ ਹੋਇਆ, ਚੱਲਣ ਦੀ ਲਾਇਕ ਨਹੀਂ ਰਹੀ। ਦੇਖੋ ਚੱਲ ਸਕਦੀ ਹੈ ਸਕੂਟਰੀ? ਕਿੱਥੋਂ ਚੱਲਣੀ ਹੈ ਹੁਣ ਇਹ? ਇਹ ਨਹੀਂ ਚੱਲਣੀ ਜੀ। ਹਾਂਜੀ।
ਇਹੋ ਸਕੂਟਰੀ ਅੱਜ ਤੋਂ ਪੰਜ ਦਿਨ ਪਹਿਲਾਂ ਸਾਈਡ ਮਾਰ ਦਿੱਤੀ ਹੈ ਇਸ ਸੜਕ ਸੜਕ ਤੇ। ਹੁਣ ਇਹਨੇ ਕੀ ਸਾਈਡ ਮਾਰਨੀ ਲੋਕਾਂ ਨੂੰ? ਆਹੋ ਠੀਕ ਆ। ਹਾਂ, ਲੰਘਦੀ ਸੀ ਲਾਗੋਂ ਹੀ ਬੱਸਾਂ ਲੱਗਦੀਆਂ ਤਾਂ ਸਭ ਕੁਝ ਲੱਗਣਾ।
ਸਾਈਡ ਮਾਰ ਕੇ ਲੰਘਦੀ ਸੀ ਇਹ,
ਹੁਣ ਇਹ ਕਿਹਦੇ ਲਾਗੋਂ ਕੀ ਲੱਗਣਾ? ਇਹ ਲਾਗੋਂ ਕੁੱਤਾ ਨਹੀਂ ਲੰਘਣਾ।
ਹੁਣ ਇਹਦੀ ਆਪਦੀ ਸਾਈਡ ਹੀ ਵੱਜ ਗਈ ਹੈ।
ਇਹ ਜੀ ਬਹੁਤ ਹਾਲਤ ਮਾੜੀ ਜਿਹੜੇ ਲੋਕਾਂ ਦੀ।
ਠੀਕ ਹੈ, ਤਾਂ ਤਸਵੀਰ ਇੱਕ ਜਿਹੜੀ ਸਭ ਤੋਂ ਅਹਿਮ ਤਸਵੀਰ ਹੈ, ਮੈਂ ਇੱਕ ਮਿੰਟ ਕਹੂੰਗਾ ਕਿ ਤੁਸੀਂ ਪਾਰ ਦੀ ਤਸਵੀਰ ਦੇਖੋ। ਆਹ ਲੋਕਾਂ ਦਾ ਇਹੀ ਰਸਤਾ, ਪੁਲ ਹੁੰਦਾ ਸੀ ਇੱਥੇ, ਹੁਣ ਇੱਥੇ ਤੁਹਾਨੂੰ ਦਿਖਾਈ ਨਹੀਂ ਦਿੰਦਾ। ਇਹੀ ਇੱਕ ਲੰਘਣ ਦਾ ਇਹਨਾਂ ਦਾ ਰਾਹ ਸੀ ਜਿਹੜਾ ਕਿ ਟੁੱਟ ਚੁੱਕਿਆ। ਉਧਰਲਾ ਸੰਪਰਕ ਸੱਤ ਪਿੰਡਾਂ ਦਾ ਪੰਜਾਬ ਨਾਲੋਂ ਜਾਂ ਇੰਡੀਆ ਨਾਲੋਂ ਕਹਿ ਲਈਏ ਕਿ ਬਿਲਕੁਲ ਖਤਮ ਹੋ ਚੁੱਕਿਆ। ਕੋਈ ਸਰਕਾਰੀ ਮਦਦ ਨਹੀਂ ਇੱਥੇ ਪਹੁੰਚ ਰਹੀ। ਤਸਵੀਰ ਤੁਸੀਂ ਦੇਖੀ ਹੈ, ਹਾਲਾਤ ਤੁਹਾਨੂੰ ਜਿਹੜੇ ਸਰਕਾਰੀ ਮੁਲਾਜ਼ਮਾਂ ਨੇ ਦੱਸਿਆ, ਜਿਹੜੇ ਮਲਾਹ ਨੇ ਇਸ ਇਹਨਾਂ ਇਸ ਏਰੀਏ ਦੇ, ਉਹਨਾਂ ਨੇ ਦੱਸਿਆ ਕਿ ਕੋਈ ਕਿਸੇ ਤਰੀਕੇ ਦੀ ਸਾਨੂੰ ਵੀ ਮਦਦ ਨਹੀਂ ਆਈ। ਤਾਂ ਜੇ ਜਿਹੜੇ ਦਰਿਆ ਹੈ, ਦੋ ਦਰਿਆਵਾਂ ਦਾ ਇੱਥੇ ਸੰਗਮ ਹੈ ਤੇ ਦੋਨੇ ਦਰਿਆਵਾਂ ਦੇ ਕਰਕੇ ਬਿਲਕੁਲ ਪੂਰੇ ਤਰੀਕੇ ਨਾਲ ਉੱਥੋਂ ਸੰਪਰਕ ਜਿਹੜਾ ਟੁੱਟਿਆ ਹੋਇਆ। ਉਹ ਲੋਕ ਉੱਥੇ ਉਡੀਕ ਰਹੇ ਆ, ਇਹਨਾਂ ਦੇ ਵਾਰਸ ਇੱਥੇ ਉਡੀਕ ਰਹੇ ਆ। ਇਹਨਾਂ ਨੂੰ ਇਹ ਹੈ ਕਿ ਅਸੀਂ ਉੱਧਰ ਜਾ ਕੇ ਹਾਲ ਦੇਖੀਏ, ਉਹਨਾਂ ਨੂੰ ਇਹ ਹੈ ਕਿ ਅਸੀਂ ਇੱਧਰ ਨਿਕਲ ਕੇ ਦੇਖੀਏ। ਤਾਂ ਇਹ ਹਾਲਾਤ ਇਸ ਵਕਤ ਜਿਹੜੇ ਆ ਉਹ ਬਣੇ ਹੋਏ ਨੇ। ਪਰ ਵਾਰ-ਵਾਰ ਬੜੇ ਲੋਕਾਂ ਨੂੰ ਇਹ ਲੱਗਦਾ ਹੋਊ ਕਿ ਅਸੀਂ ਕਹਿ ਰਹੇ ਹਾਂ ਕਿ ਸਰਕਾਰੀ ਮਦਦ ਨਹੀਂ, ਇਹ ਜਾਣਬੁੱਝ ਕੇ ਕਹਿ ਰਹੇ। ਤਾਂ ਤੁਸੀਂ ਗਰਾਊਂਡ ਤੇ ਆ ਕੇ ਚੈੱਕ ਕਰੋ, ਇਹਨਾਂ ਲੋਕਾਂ ਨੂੰ ਪੁੱਛੋ ਕਿ ਇਹਨਾਂ ਲੋਕਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਇਹਨਾਂ ਲੋਕਾਂ ਨਾਲ ਇਹ ਵਿਹਾਰ ਕੀਤਾ ਗਿਆ ਜਿਵੇਂ ਦੂਜੇ ਦੇਸ਼ ਦੇ ਵਾਸੀ ਹੋਣ। ਇਸ ਤਰੀਕੇ ਦੇ ਗੱਲਬਾਤ ਕਰਦੇ ਹਾਂ। ਸੰਪਰਕ ਟੁੱਟ ਚੁੱਕਿਆ ਇਹਨਾਂ ਦਾ ਆਪਸ 'ਚ।
ਉਧਰ ਕਹਿੰਦੇ ਕਿ ਭਾਰਤ ਨਾਲ ਸੰਪਰਕ ਟੁੱਟ ਜਾਂਦਾ ਇਹਨਾਂ ਦਾ।
ਬਿਲਕੁਲ ਜੀ, ਇਹਨਾਂ ਦਾ ਭਾਰਤ ਨਾਲ ਕੋਈ ਸੰਪਰਕ ਨਹੀਂ, ਕਿਉਂਕਿ ਉਸਲੇ ਬੰਨੇ ਪਾਕਿਸਤਾਨ ਆ, ਇਸ ਬੰਨੇ ਦਰਿਆ ਆ, ਉਹ ਨਾ ਪਾਕਿਸਤਾਨ 'ਚ ਜਾ ਸਕਦੇ ਤੇ ਨਾ ਇੱਧਰ ਹਿੰਦੁਸਤਾਨ 'ਚ ਆ ਸਕਦੇ ਆ।
ਹੂੰ ਹੂੰ ਹੂੰ
ਇਹ ਸੱਤ ਪਿੰਡ ਜਿਹੜੇ ਆ ਬਿਲਕੁਲ ਸਾਰੇ ਨਾਲੋਂ ਦੇਸ਼ ਨਾਲੋਂ ਟੁੱਟੇ ਪਏ ਆ।
ਹੂੰ ਦੇਸ਼ ਨਾਲ ਟੁੱਟੇ ਪਏ ਆ।
ਹਾਂ,
ਮਤਲਬ ਸਰਕਾਰਾਂ ਦੀਆਂ ਮਦਦਾਂ ਜਿਹੜੀਆਂ ਟੀਵੀਆਂ ਤੇ ਚੱਲਦੀਆਂ, ਵੱਡੀਆਂ ਵੱਡੀਆਂ ਗੱਲਾਂ, ਉਹ ਇੱਥੇ ਕਿਤੇ ਦਿਖਾਈ ਨਹੀਂ ਦਿੰਦੀਆਂ।
ਨਹੀਂ ਇੱਥੇ ਕੋਈ ਦਿਖਾਈ ਨਹੀਂ, ਇੱਥੇ ਨਾ ਤਾਂ ਕੋਈ ਜਾ ਹੀ ਸਕਦਾ ਨਾ ਕੋਈ ਆ ਹੀ ਸਕਦਾ। ਇਹੀ ਆ ਵੀ ਹੈਲੀਕਾਪਟਰ ਜਿਹੜਾ ਦੋ ਤਿੰਨ ਦਿਨ ਚੱਲਿਆ ਮਾੜੇ ਮੋਟੇ ਥੋੜ੍ਹੇ ਬਹੁਤੇ ਜਿਹੜੇ ਬੰਦਿਆਂ ਨੂੰ ਕੱਢਿਆ, ਜਿਹੜੇ ਜ਼ਿਆਦਾ ਐਮਰਜੈਂਸੀ ਦੇ ਵਿੱਚ ਸੀ ਉਹ ਕੱਢਿਆ।
ਹੂੰ ਹਾਂ ਹਾਂ
ਬਾਕੀ ਲੋਕ ਜਿਹੜੇ ਨੇ ਬਹੁਤ ਸਾਰੇ ਉੱਧਰ ਹੀ ਨੇ, ਪਿੰਡਾਂ ਵਿੱਚ ਲੋਕ ਬੈਠੇ ਨੇ।
ਉਧਰ ਹੀ ਫਸੇ ਹੋਏ। ਲੱਗਦਾ ਕੋਈ ਸਰਕਾਰੀ ਮਦਦ, ਕੋਈ ਸਰਕਾਰ ਦਾ ਹਾਲ ਲੋਕਾਂ ਪ੍ਰਤੀ, ਕੋਈ ਲੋਕਾਂ ਤੇ ਕੋਈ ਨਿਗਾਹ ਹੋਵੇ ਸਰਕਾਰ ਦੀ?
ਕੋਈ ਨਿਗਾਹ ਨਹੀਂ ਗੀ ਲੋਕਾਂ ਦੀ। ਇਹ ਵੇਖੋ ਕਿ ਲੰਮੇ ਸਮੇਂ ਤੋਂ ਜਦੋਂ ਦਾ ਵੰਡ ਹੋਈ ਹੈਗੀ ਪੰਜਾਬ ਦੀ, ਉਦੋਂ ਤੋਂ ਇਹ ਲੋਕ ਇਹ ਤਰਾਸਦੀ ਨਾਲ ਜਿਹੜੇ ਹੈਗੇ ਉਹ ਮਾਰੇ ਜਾ ਰਹੇ ਹੈਗੇ ਆ।
ਹਾਂ ਹੂੰ
ਲੰਮਾ ਟਾਈਮ ਹੋ ਗਿਆ ਇਹ ਪੁਲ ਪਾਸ ਹੋਏ ਨੂੰ, ਪਰ ਅਜੇ ਤੱਕ ਪੁਲ ਦੀ ਕੋਈ ਵੀ ਜਿਹੜੀ ਹੈ ਵਾਈ ਤਾਈ ਤੁਹਾਨੂੰ ਲੱਭ ਨਹੀਂ ਰਹੀਗੀ।
ਹੂੰ
ਆਹ ਇੱਕ ਪੁਲ ਪਲਟੂਨ ਪੁਲ ਪੈਂਦਾ ਗਾ, ਇਹ ਵੀ ਛੇ ਮਹੀਨੇ ਚੱਲਦਾ, ਛੇ ਮਹੀਨੇ ਫਿਰ ਇਹ ਪੰਜਾਬ ਭਾਰਤ ਨਾਲ ਜਿਹੜਾ ਉਹਨਾਂ ਦਾ ਸੰਪਰਕ ਟੁੱਟ ਜਾਂਦਾ ਹੈਗਾ।
ਹੂੰ
ਹੁਣ ਜਦੋਂ ਹੜ੍ਹਾਂ ਦਾ ਮੌਕਾ ਹੈਗਾ ਤੇ ਕਿਸੇ ਨੇ ਆ ਕੇ ਇਹਨਾਂ ਦੀ ਬਾਤ ਨਹੀਂ ਪੁੱਛੀ ਗੀ, ਕੋਈ ਇਹਨਾਂ ਨੂੰ ਆ ਕੇ ਜਿਹੜਾ ਉਹ ਕੋਈ ਮਦਦ ਜਿਹੜੀ ਇਸ ਕਿਸਮ ਦੀ ਉਹ ਨਹੀਂ ਕੀਤੀ ਜਾ ਰਹੀ ਗੀ।
ਹੂੰ ਉਹਨਾਂ ਨੂੰ ਉੱਥੋਂ ਕੱਢਣ ਲਈ ਵੀ ਕੋਈ ਮਦਦ ਹੈ ਨਹੀਂ ਹੈ?
ਨਾ ਨਾ ਬਿਲਕੁਲ, ਉਹ ਬਸ ਪਾਰ ਹੈ ਜੇ ਲੋਕ ਜਿਹੜੇ ਹੈਗੇ ਆ ਉਹ ਖੜੇ ਹੈਗੇ ਆ, ਪਰਿਵਾਰ ਦੇ ਪਰਿਵਾਰ ਫਸੇ ਹੋਏ ਹੈਗੇ ਆ।
ਝਾਕੀ ਜਾਂਦੇ ਇੱਧਰ ਨੂੰ ਖੜੇ।
ਹਾਂ, ਇੱਧਰ ਨੂੰ ਝਾਕ ਰਹੇ ਹੈਗੇ ਆ ਵੀ ਕੋਈ ਆਊਗਾ ਮਦਦ ਆਊਗੀ, ਕੋਈ ਸਾਨੂੰ ਰਾਸ਼ਨ ਆਊਗਾ, ਕੋਈ ਸਾਨੂੰ ਮਦਦ ਆਊਗੀ।
ਹਾਂ
ਕੋਈ ਮਦਦ ਨਹੀਂ ਜਿਹੜੀ ਹੈਗੀ ਸਰਕਾਰ ਵੱਲੋਂ ਭੇਜੀ ਜਾ ਰਹੀ ਇਹਨਾਂ ਨੂੰ।
ਮਤਲਬ ਇੱਧਰ ਜ਼ਿਆਦਾ ਬੁਰਾ ਹਾਲ ਹੈ ਵੈਸੇ।
ਬਹੁਤ ਬੁਰਾ ਹਾਲ ਆ, ਚਾਰ ਚਾਰ ਫੁੱਟ ਗਾਰ ਚੜੀ ਹੋਈ ਹੈਗੀ ਆ, ਲੋਕਾਂ ਦੀ ਮਸ਼ੀਨਰੀ ਖਰਾਬ ਹੋ ਰਹੀ ਹੈਗੀ, ਉੱਧਰਲੇ ਪਾਸੇ ਟਰੈਕਟਰ ਲੋਕਾਂ ਦੇ ਖਰਾਬ ਹੋਈ ਜਾ ਰਹੇ ਹੈਗੇ ਆ।
ਹਾਂ ਹਾਂ
ਲੋਕਾਂ ਦੀ ਸਿਹਤ ਦਾ ਸਵਾ ਸਵਾਲ ਹੈਗਾ, ਕਿਉਂਕਿ ਪਸ਼ੂ ਜਿਹੜੇ ਆ ਉਹ ਮਰ ਰਹੇ ਹੈਗੇ ਉੱਥੇ, ਉਹਨਾਂ ਤੱਕ ਚਾਰਾ ਤੱਕ ਨਹੀਂ ਪਹੁੰਚ ਰਿਹਾ ਹੈਗਾ।
ਹੂੰ ਚਾਰਾ ਤੱਕ ਨਹੀਂ ਪਹੁੰਚ ਰਿਹਾ ਉੱਥੇ, ਜਿਹੜਾ ਸੀਗਾ ਰਹਿੰਦਾ ਖੁੰਦਾ ਉਹ ਪਾਣੀ ਨੇ ਤਬਾਹ ਕਰ।
ਹਾਂ ਹਾਂਜੀ ਹਾਂਜੀ, ਪਾਣੀ ਨੇ ਤਬਾਹ ਕਰਤਾ ਬਿਲਕੁਲ ਜੀ, ਹੁਣ ਤਾਂ ਕੁਝ ਨਹੀਂ ਬਚਿਆ।
ਮਤਲਬ ਆਪਦੇ ਦੇਸ਼ 'ਚ ਹੀ ਬਗਾਨੇ ਵਾਲਾ ਹਾਲ ਹੋ ਜਾਂਦਾ ਇਹਨਾਂ ਨਾਲ।
ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ। ਸੰਨ ਅੱਸੀ ਦੇ ਵਿੱਚ ਜਦੋਂ ਲੋਕ ਸਭਾ ਦੇ ਚੋਣਾਂ ਸੀ, ਉਸ ਵੇਲੇ ਇਹਨਾਂ ਲੋਕਾਂ ਨੇ ਦੁਖੀ ਹੋ ਕੇ ਜਿਹੜਾ ਨਾ ਚੋਣਾਂ ਦਾ ਬਾਈਕਾਟ ਕੀਤਾ ਸੀ, ਔਰ ਉਸ ਤੋਂ ਬਾਅਦ ਜਿਹੜਾ ਗਵਰਨਰ ਚਾਈਨਾ ਰੈਡੀ ਹੁੰਦਾ ਰਿਹਾ, ਉਹ ਇੱਥੇ ਆਏ ਸੀਗੇ ਵੀ ਬਾਈਕਾਟ ਕਿਉਂ ਕੀਤਾ, ਉਹ ਤਾਂ ਬੀ ਬੀ ਸੀ ਤੱਕ ਇਹਦੀਆਂ ਖਬਰਾਂ ਗਈਆਂ ਸੀ।
ਹਾਂ ਹਾਂ ਹੂੰ
ਅੱਸੀ ਤੋਂ ਲੈ ਕੇ ਅੱਜ ਤੱਕ ਕਿੰਨੇ ਵਰੇ ਹੋ ਗਏ ਨੇ, ਸਰਕਾਰਾਂ ਲਾਰੇ ਲਾਉਂਦੀਆਂ ਨੇ, ਵੋਟਾਂ ਲੈ ਕੇ ਰਹਿ ਪੈਂਦੀਆਂ ਨੇ। ਇਹ ਸ ਬਿਲਕੁਲ ਜੀ ਬਿਲਕੁਲ।
ਮਤਲਬ ਤੁਹਾਡੇ ਵੀ ਚਿੱਟੇ ਆ ਗਏ ਕਹਿ ਲਈਏ।
ਅਸੀਂ ਔਰ ਇੰਨਾ ਅਰਸਾ ਹੋ ਗਿਆ, ਅਜੇ ਤੱਕ ਹਰ ਵਾਰ ਹਰ ਵਾਰੀ ਵਾਅਦਾ ਕਰਦੇ ਨੇ ਕਿ ਅਸੀਂ ਜਿਹੜਾ ਨਾ ਇੱਦਾਂ ਕਰਾਂਗੇ।
ਆ ਜਾਓ ਆ ਜਾਓ, ਤੁਰੇ ਆਓ ਚੱਲ। ਹਰ ਵਾਰ ਵਾਅਦਾ ਕਰਦੇ ਹਾਂ।
ਸੋ ਇਹ ਹਾਂ, ਪਰ ਅਜੇ ਤੱਕ ਜਿਹੜਾ ਇਹਨਾਂ ਲੋਕਾਂ ਦੀ ਇੱਕੋ ਮੰਗ ਵਾ ਕਿ ਘੱਟੋ ਘੱਟ ਜਿਹੜਾ ਨਾ ਪ- ਪੁਲ ਦੀ ਜਿਹੜੀ ਨਾ ਪੱਕਿਆ ਉਹ ਉਹ ਜ਼ਰੂਰ ਬਣਾਇਆ ਜਾਵੇ।
ਹਾਂ
ਇਹ ਜਦੋਂ ਕਿਤੇ ਗੰਨੇ ਦਾ ਆਪਾਂ ਮੈਨੂੰ ਲੱਗਦਾ ਖੜਨਾ ਹੁੰਦਾ, ਚਾਰ ਚਾਰ ਪੰਜ ਪੰਜ ਟਰੈਕਟਰ ਦਰਿਆ ਦੇ ਵਿੱਚੋਂ ਦੇ ਪਾ ਕੇ ਤੇ ਫਿਰ ਇੱਧਰ ਲਿਆ ਕੇ ਫਿਰ ਲੱਦਣਾ ਹੁੰਦਾ।
ਹਾਂ ਹਾਂ
ਇੱਕ ਤੇ ਲੇਬਰ ਵੱਧ ਪੈਂਦੀ ਹੈ, ਤੇ ਇੱਕ ਜਿਹੜਾ ਮਸ਼ੀਨਰੀ ਦੀ ਜਿਹੜੀ ਟੁੱਟ ਭੱਜ ਹੁੰਦੀ ਹੈ।
ਹਾਂ
ਪਰ ਨਾ ਸਰਕਾਰ ਵੱਲੋਂ ਕਿਸੇ ਕਿਸਮ ਦੀ ਕੋਈ ਰਾਹਤ ਦਿੱਤੀ ਜਾਂਦੀ ਹੈ।
ਹੂੰ
ਹੁਣ ਵੀ ਲਗਾਤਾਰ ਜਿਹੜਾ ਇੱਕੋ ਇੱਕ ਸੜਕ ਵਾ ਜਿਹੜੀ ਦਰਿਆ ਨੇ ਰੋੜ ਕੇ ਆਪਣੇ ਵਿੱਚ ਸੁੱਟ ਲਈ ਦੀ ਹੈ।
ਠੀਕ ਹੈ।
ਅਸੀਂ ਹੜ੍ਹ ਆਉਣ ਤੋਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਜਿਹੜਾ ਮਿਲੇ ਸੀ ਕਿ ਤੁਸੀਂ ਜਿਹੜਾ ਨਾ ਇੱਕ ਮੋਟਰ ਬੋਟ ਦਾ ਪ੍ਰਬੰਧ ਕਰੋ ਐਮਰਜੈਂਸੀ ਸਥਿਤੀ ਵਿੱਚ, ਪਰ ਨਹੀਂ ਕੀਤਾ ਸਰਕਾਰ ਨੇ।
ਹੂੰ
ਸਾਡਾ ਸੀਗਾ ਜਿੱਥੇ ਕਿਤੇ ਕਮਜ਼ੋਰ ਤੁਸੀਂ ਬੰਨ੍ਹ ਨੇ ਉਹਨਾਂ ਨੂੰ ਕਿਤੇ ਪੱਕਿਆ ਕਰਨ ਦੀ ਗੱਲ ਕਰੋ।
ਹੂੰ
ਪ੍ਰਸ਼ਾਸਨ ਉਦੋਂ ਹੀ ਕਰਦਾ ਜਦੋਂ ਬਾਰਿਸ਼ ਪੈਂਦੀ ਆ, ਨਾਲ ਹੀ ਰੁੜ ਜਾਂਦਾ ਵਾ, ਅੱਖੀਂ ਘੱਟਾ ਪਾਉਣ ਵਾਲੀ ਗੱਲ ਆ। ਸੋ ਇਸ ਕਰਕੇ ਲੋਕ ਤੇ ਜਿਹੜੇ ਆ ਸੰਨ ਸੰਤਾਲੀ ਤੋਂ ਬਾਅਦ ਵੱਖਰਾ ਟਾਪੂ ਜਿਹਾ ਹੈਗਾ ਏ।
ਤੇ ਇਹਦੇ ਵਿੱਚ ਦੋ ਜ਼ਿਲ੍ਹੇ ਨੇ, ਉਹ ਕਹਿੰਦੇ ਨੇ ਉਹਨਾਂ ਦਾ ਜ਼ਿੰਮੇਵਾਰੀ ਬਣਦੀ ਹੈ, ਦੂਸਰੇ ਕਹਿੰਦੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਇਸ ਕਰਕੇ ਜਿਹੜਾ ਇਹ ਸਥਿਤੀ ਹੈ।
ਪਤਾ ਲੋਕਾਂ ਦੀ ਜ਼ਿੰਮੇਵਾਰੀ ਕਿਸੇ ਦੀ ਵੀ ਹੈ ਨਹੀਂ, ਉਹਦੀ ਜ਼ਿੰਮੇਵਾਰੀ ਹੈ, ਉਹਦੀ ਜ਼ਿੰਮੇਵਾਰੀ ਹੈ, ਪਰ ਅਸਲ ਜ਼ਿੰਮੇਵਾਰੀ ਕੋਈ ਨਹੀਂ ਲੈਂਦਾ ਹੈ।
ਬਿਲਕੁਲ।
ਕੋਈ ਨਹੀਂ ਜੀ, ਕੋਈ ਲੈਂਦਾ ਜ਼ਿੰਮੇਵਾਰੀ ਕੋਈ ਕਿਸੇ ਦੀ।
ਕੋਈ ਮਰੇ ਕੋਈ ਜੀਵੇ।
ਕੋਈ ਕੋਈ ਮਤਲਬ ਸਰਕਾਰ ਨੂੰ ਨਹੀਂ ਫਿਕਰ, ਕੋਈ ਪ੍ਰਸ਼ਾਸਨ ਨੂੰ ਕੋਈ ਫਿਕਰ ਨਹੀਂ ਹੈ। ਹਾਂਜੀ ਹਾਂਜੀ, ਕੋਈ ਫਿਕਰ ਨਹੀਂ ਹੈ।